ਤਾਂ ਇਹ ਵੀਡੀਓ ਤੁਹਾਡਾ ਦਿਲ ਜਿੱਤ ਲੇਗੀ ਦੋਸਤੋ, ਤੇ ਇੱਕ ਪਾਸੇ ਜਿਹੜੀ ਆ ਸਿਸਟਮ ਦੇ ਚਪੇੜ ਵੀ ਵੱਜੇਗੀ ਕਿ ਛੱਤੀਸਗੜ੍ਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵਾਇਰਲ ਕਿਉਂ ਹੋ ਰਹੀ ਹੈ? ਕਿ ਪ੍ਰੈਗਨੈਂਟ ਲੇਡੀ ਹੈ, ਉਸ ਨੂੰ ਜਿਹੜਾ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ। ਡੇਢ ਕਿਲੋਮੀਟਰ ਲੇਡੀਜ਼ ਨੇ ਮੋਢੇ ਤੇ ਚੱਕਿਆ, ਪਿੱਠ ਤੇ ਬਿਠਾ ਕੇ ਉਸ ਨੂੰ ਹਸਪਤਾਲ ਜਾ ਕੇ ਐਡਮਿਟ ਕਰਵਾਇਆ, ਫੇਰ ਕਿਤੇ ਜਾ ਕੇ ਉਸ ਦੀ ਡਿਲੀਵਰੀ ਹੋਈ ਹੈ। ਤਾਂ ਕਿਤੇ ਨਾ ਕਿਤੇ ਸਿਸਟਮ ਫੇਲੀਅਰ ਹੈ ਬਹੁਤ ਵੱਡਾ, ਤੇ ਇਹਦੇ ਲਈ ਤੁਸੀਂ ਦੋਸਤੋ ਵੀਡੀਓ ਸ਼ੇਅਰ ਕਰਨੀ ਹੈ ਤਾਂ ਜੋ ਸਰਕਾਰਾਂ ਤੱਕ ਇਹ ਵੀਡੀਓ ਪਹੁੰਚੇ, ਪਤਾ ਲੱਗੇ ਕਿ ਕਿੱਡਾ ਵੱਡਾ ਫੇਲੀਅਰ ਹੈ। ਛੱਤੀਸਗੜ੍ਹ ਦੀ ਵੀਡੀਓ ਹੈ। ਛੱਤੀਸਗੜ੍ਹ ਦੇ ਜਸ਼ਪੁਰ ਦੇ ਵਿੱਚ ਜਿਹੜਾ ਇੱਕ ਆਦੀਵਾਸੀ ਅਰਬ ਗਰਭਵਤੀ ਔਰਤ ਸੀ, ਜਿਸ ਨੂੰ ਮੋਢਿਆਂ ਤੇ ਚੱਕ ਕੇ ਜਿਹੜਾ ਡੇਢ ਕਿਲੋਮੀਟਰ ਤੱਕ ਲੇਡੀਜ਼ ਲੈ ਕੇ ਗਈਆਂ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਆਓ ਵੀਡੀਓ ਦੇਖ ਲਓ, ਚਲਦੀ ਚਲਦੀ ਵੀਡੀਓ ਤੁਸੀਂ ਸ਼ੇਅਰ ਕਰਨੀ ਆ। ਲਓ ਜੀ, ਆਹ ਵੀਡੀਓ ਦੇਖ ਲਓ ਤੁਸੀਂ। ਪਾਣੀ ਵੀ ਹੈ ਤੇ ਪੱਥਰ ਵੀ ਹੈ, ਸੜਕ ਨਹੀਂ ਹੈਗੀ ਕਿਤੇ ਵੀ। ਇਹ ਬਿਆਨ ਕਰਦੇ ਹਾਲਾਤ ਵੀ ਸਿਸਟਮ ਕਿਤੇ ਨਾ ਕਿਤੇ ਫੇਲ ਹੈ। ਦੇਖੋ ਜੀ, ਪੁਲ ਟੁੱਟ ਗਿਆ, ਪੁਲ ਦੇ ਉੱਤੋਂ ਦੀ ਲੈ ਕੇ ਜਾਣਾ ਪੈ ਰਿਹਾ। ਪਾਣੀ ਦੇਖ ਲਓ, ਤੇ ਇਹ ਲੇਡੀਜ਼ ਜਿਹੜੀ ਆ ਉਹ ਪ੍ਰੈਗਨੈਂਟ ਹੈ। ਦੇਖੋ ਤੁਸੀਂ ਕਿੰਨਾ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਫਿਲਮਾਂ ਦੇ ਵਿੱਚ ਦੇਖਦੇ ਆ, ਪਰ ਅੱਜ ਅਸਲ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਤੇ ਮਨ ਵੀ ਭਾਵੁਕ ਹੁੰਦਾ ਇਹ ਗੱਲਾਂ ਦੇਖ ਕੇ। ਦੇਖੋ, ਇਹ ਇਹ ਵੀਡੀਓ ਬਾਅਦ ਦਾ ਹੈ, ਦੇਖੋ ਹਸਪੀਟਲ ਤੋਂ ਘਰ ਜਾਂਦੇ ਸਮੇਂ ਦਾ। ਦੇਖੋ ਜੀ,
हमके गरिया हमके।
ਕਹਿੰਦੇ ਵੀ ਪਿੰਡ 'ਚ ਐਂਬੂਲੈਂਸ ਨਹੀਂ ਪਹੁੰਚਦੀ ਸੀ ਤਾਂ ਫਿਰ ਪੈਦਲ ਹੀ ਚੱਲ ਪਏ ਤੇ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾ ਕੇ, ਫੇਰ ਕਿਤੇ ਜਾ ਕੇ ਡਿਲੀਵਰੀ ਹੋਈ ਹੈ। ਤਾਂ ਹਾਲਾਤ ਦੇਖ ਸਕਦੇ ਹੋ ਤੁਸੀਂ, ਛੱਤੀਸਗੜ੍ਹ ਦੇ ਹਾਲਾਤ ਨੇ ਇਹ। ਤਾਂ ਕਹਿੰਦੇ ਵੀ ਅਸੀਂ ਦੇਸ਼ ਨੂੰ ਸੋਹਣਾ ਬਣਾਤਾ, ਸਵਸਥ ਬਣਾਤਾ ਤੇ ਹਰ ਇੱਕ ਦੇ ਲਈ ਸਹੂਲਤ ਪੈਦਾ ਕਰਤੀ। ਕਿੱਥੇ ਨੇ ਉਹ ਸਹੂਲਤਾਂ? ਆ ਜਿਹੜੀ ਗੱਲਾਂ ਨੇ ਕਿਤੇ ਨਾ ਕਿਤੇ ਕਾਗਜ਼ਾਂ ਦੇ ਵਿੱਚ ਰਹਿ ਜਾਂਦੀਆਂ, ਇਹ ਕਾਗਜ਼ਾਂ ਦੇ ਪੋਲ ਖੋਲਦੀਆਂ ਇਹ ਤਸਵੀਰਾਂ। ਤੁਸੀਂ ਸ਼ੇਅਰ ਕਰਨੀਆਂ, ਸਰਕਾਰਾਂ ਤੱਕ ਪਹੁੰਚਾਉਣੀਆਂ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤਾਂ ਜੋ ਹਰ ਇੱਕ ਭਾਰਤ ਵਾਸੀ ਨੂੰ ਪਤਾ ਲੱਗੇ ਕਿ ਭਾਰਤ ਦੇ ਹਾਲਾਤ ਕੀ ਨੇ, ਲੋਕਾਂ ਨੂੰ ਕਿੰਨਾ ਕਿੰਨਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ, ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।